ਹੁੰਦੀ ਹੈ। ਮਾਂ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਉਹ ਕੁੰਮੇ ਮਾਸੀ ਦੀ ਛਪੜੀ ਦੇ ਵਿੱਚ ਜਾਂਦੇ ਹਨ। ਤਾਂ ਕੁੰਮਾ ਮਾਸੀ ਮਾਂ ਗੁਜਰੀ ਜੀ ਨੂੰ ਆਖਦਾ ਹੈ ਕਿ ਮਾਂ ਗੁਜਰੀ, ਛੋਟੇ ਸਾਹਿਬਜ਼ਾਦਿਆਂ ਜੀ ਜਦੋਂ ਦਰਸ਼ਨ ਕਰਦਾ ਹੈ ਤਾਂ ਬੋਲਦਾ ਹੈ ਕਿ ਮੈਂ ਬਹੁਤ ਭਾਗਾਂ ਵਾਲਾ ਹਾਂ, ਤੁਹਾਡੇ ਦਰਸ਼ਨਾਂ ਨੂੰ, ਤੁਹਾਡੇ ਚਰਨਾਂ ਨੂੰ ਤਾਂ ਲੋਕ ਤਰਸਦੇ ਹਨ। ਆਪ ਜੀ ਦਾ ਧੰਨਵਾਦ ਹੈ ਜੋ ਮੈਨੂੰ ਆਪ ਜੀ ਦੇ ਦਰਸ਼ਨ ਕਰਨ ਨੂੰ ਮਿਲੇ ਹਨ। ਤੇ ਮਾਂ ਗੁਜਰੀ ਆਖਦੀ ਹੈ ਕਿ ਕੁੰਮਿਆ ਪੁੱਤਾ, ਅਸੀਂ ਆਪਣੇ ਪਰਿਵਾਰ ਦੇ ਨਾਲੋਂ ਵਿਛੜ ਗਏ ਹਾਂ, ਤਾਂ ਸਾਨੂੰ ਇੱਕ ਰਾਤ ਆਪਣੀ ਛਪੜੀ ਦੇ ਵਿੱਚ ਕਟਵਾ ਦੇ। ਤਾਂ ਕੁੰਮਾ ਮਾਸੀ ਬੋਲਦਾ ਹੈ ਕਿ ਹੇ ਮਾਂ, ਤੁਹਾਡੇ ਤਾਂ ਦਰਸ਼ਨ ਕਰਨ ਨੂੰ ਲੋਕ ਵੀ ਤਰਸਦੇ ਹਨ ਤੇ ਤੁਸੀਂ ਆਪਣੇ ਪਰਿਵਾਰ ਦੇ ਨਾਲੋਂ ਵਿਛੜ ਗਏ ਹੋ, ਤੇ ਮੈਂ ਆਪਣੀ ਛਪੜੀ ਦੇ ਵਿੱਚ ਤੁਹਾਨੂੰ ਜ਼ਰੂਰ ਰੱਖਾਂਗਾ। ਮਾਂ ਗੁਜਰ ਕੌਰ ਆਖਦੀ ਹੈ ਕਿ ਹੇ ਕੁੰਮਿਆ, ਤੂੰ ਇੱਕ ਰਾਤ ਸਾਨੂੰ ਆਪਣੀ ਛਪੜੀ ਦੇ ਵਿੱਚ ਕਟਵਾ ਦੇ। ਜਦੋਂ ਕੁੰਮਾ ਮਾਸੀ ਆਪਣੀ ਛਪੜੀ ਦੇ ਵਿੱਚ ਲੈ ਕੇ ਜਾਂਦਾ ਹੈ, ਮਾਂ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਕੁੰਮੇ ਮਾਸੀ ਦੀ ਛਪੜੀ ਦੇ ਵਿੱਚ ਪਹੁੰਚ ਜਾਂਦੇ ਹਨ। ਰਾਤ ਹੁੰਦੀ ਹੈ ਤੇ ਕੁੰਮਾ ਮਾਸੀ ਮਾਂ ਗੁਜਰੀ ਨੂੰ ਆਖਦਾ ਹੈ ਕਿ ਮਾਂ, ਮੇਰੇ ਕੋਲ ਇੱਕ ਮੰਜਾ ਹੈ, ਇੱਕ ਬਿਸਤਰਾ ਹੈ, ਮੈਂ ਬਹੁਤ ਗਰੀਬ ਹਾਂ, ਮੈਂ ਮਾੜਾ ਹਾਂ, ਤੇ ਤੁਸੀਂ ਇਸ ਮੰਜੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਤੁਸੀਂ ਆਰਾਮ ਕਰੋ ਤੇ ਮੈਂ ਬਾਹਰ ਬਹਿ ਕੇ ਰਾਤ ਕੱਟ ਲੈਂਦਾ ਹਾਂ। ਉੱਥੇ ਇੱਕ ਮਾਂ ਲక్ష్ਮੀ ਹੁੰਦੀ ਹੈ ਜੋ ਮਾਂ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਲਈ ਪ੍ਰਸ਼ਾਦਾ ਤਿਆਰ ਕਰਦੀ ਹੈ। ਪ੍ਰਸ਼ਾਦਾ ਤਿਆਰ ਕਰਕੇ ਮਾਂ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੁੰਮਾ ਮਾਸੀ ਛਕਾਉਂਦਾ ਹੈ। ਪ੍ਰਸ਼ਾਦਾ ਛਕ ਕੇ ਤਾਂ ਕੁੰਮਾ ਮਾਸੀ ਬੋਲਦਾ ਹੈ ਕਿ ਸਤਿਗੁਰੂ, ਆਪ ਜੀ ਦਾ ਧੰਨਵਾਦ ਹੈ, ਆਪ ਜੀ ਦੇ ਪਰਿਵਾਰ ਦੀ ਸੇਵਾ ਕਰਨ ਨੂੰ ਮਿਲੀ ਹੈ। ਪ੍ਰਸ਼ਾਦਾ ਛਕਣ ਤੋਂ ਬਾਅਦ ਕੁੰਮਾ ਮਾਸੀ ਬੋਲਦਾ ਹੈ ਮਾਂ ਗੁਜਰੀ ਨੂੰ ਕਿ ਮਾਂ ਗੁਜਰੀ, ਤੁਸੀਂ ਇੱਥੇ ਆਰਾਮ ਕਰੋ, ਮੈਂ ਬਾਹਰ ਬਹਿ ਕੇ ਰਾਤ ਕੱਟ ਲੈਂਦਾ ਹਾਂ। ਤੇ ਮਾਂ ਗੁਜਰੀ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਕੇ ਕੁੰਮੇ ਮਾਛੀ ਦੀ ਛਪੜੀ ਦੇ ਵਿੱਚ ਬਹਿ ਜਾਂਦੇ ਹਨ। ਕਿਉਂਕਿ ਸੰਗਤ ਜੀ, ਜਦੋਂ ਇੱਕ ਪਰਿਵਾਰ ਦੇ ਵਿੱਚੋਂ ਵਿਛੜ ਜਾਈਏ ਤਾਂ ਦੁੱਖ ਬਹੁਤ ਹੁੰਦਾ ਹੈ, ਨੀਂਦ ਕਿੱਥੇ ਆਉਂਦੀ ਹੈ। ਤਾਂ ਛੋਟੇ ਸਾਹਿਬਜ਼ਾਦੇ ਮਾਂ ਗੁਜਰੀ ਨੂੰ ਪੁੱਛ ਰਹੇ ਹਨ ਕਿ ਮਾਂ, ਸਾਡੇ ਵੱਡੇ ਵੀਰੇ ਕਿੱਥੇ ਗਏ ਹਨ? ਸਾਡੇ ਵੱਡੇ ਵੀਰ ਸਾਡੇ ਨਾਲੋਂ ਵਿਛੜ ਗਏ ਹਨ ਤੇ ਸਾਡੇ ਨਾਲੋਂ ਵਿਛੜ ਕੇ ਕਿੱਥੇ ਚਲੇ ਗਏ ਹਨ? ਤੇ ਮਾਂ ਗੁਜਰੀ ਨੂੰ ਬਾਬਾ ਫਤਿਹ ਸਿੰਘ ਜੀ ਆਖਦੇ ਹਨ ਕਿ ਹੇ ਮਾਂ, ਜਦੋਂ ਮੇਰਾ ਵੱਡਾ ਵੀਰਾ ਆਵੇਗਾ, ਮੇਰੇ ਵੀਰ ਆਉਣਗੇ, ਤਾਂ ਮੈਂ ਆਪਣੇ ਵੀਰਾਂ ਦੇ ਨਾਲ ਇੱਕ ਵਾਅਦਾ ਕਰਨਾ ਹੈ ਕਿ ਤੁਸੀਂ ਜਿਵੇਂ ਮੈਨੂੰ ਅੱਜ ਛੱਡ ਕੇ ਗਏ ਹੋ, ਸਾਨੂੰ ਛੱਡ ਕੇ ਗਏ ਹੋ, ਤੇ ਕਿ ਸਾਡੇ ਨਾਲ ਵਾਅਦਾ ਕਰੋ, ਅੱਗੇ ਤੋਂ ਕਦੇ ਵੀ ਇੰਨਾ ਟਾਈਮ ਕਦੇ ਵੀ ਏਦਾਂ ਛੱਡ ਕੇ ਨਹੀਂ ਜਾਓਗੇ। ਤੇ ਮਾਂ ਗੁਜਰੀ ਆਖਦੀ ਹੈ ਕਿ ਪੁੱਤ, ਜਦੋਂ ਤੇਰੇ ਵੀਰ ਆਉਣਗੇ, ਤੂੰ ਉਹਨਾਂ ਦੇ ਨਾਲ ਵਾਅਦਾ ਕਰ ਲਈਂ, ਗੱਲ ਕਰ ਲਵੀਂ, ਜਦੋਂ ਮਿਲਣਗੇ ਤੂੰ ਉਦੋਂ ਗੱਲ ਕਰ ਲਵੀਂ। ਪਰ ਮਾਂ ਗੁਜਰੀ ਨੂੰ ਪਤਾ ਹੈ ਸੰਗਤ ਜੀ, ਜਦੋਂ ਪਰਿਵਾਰ ਵਿਛੜ ਗਿਆ ਹੈ, ਹੁਣ ਕਿੱਥੇ ਮਿਲਣਾ ਹੈ, ਕੋਈ ਪਤਾ ਨਹੀਂ ਹੈ ਕਿ ਪਰਿਵਾਰ ਦੇ ਵਿੱਚੋਂ ਵੱਡੇ ਸਾਹਿਬਜ਼ਾਦੇ ਕਿੱਥੇ ਗਏ ਹਨ, ਕਿੱਥੇ ਨਹੀਂ। ਤੇ ਛੋਟੇ ਸਾਹਿਬਜ਼ਾਦੇ ਮਾਂ ਗੁਜਰੀ ਨੂੰ ਇਸੇ ਤਰ੍ਹਾਂ ਬੋਲ ਰਹੇ ਹਨ। ਤੇ ਮਾਂ ਗੁਜਰੀ ਕੁੰਮੇ ਮਾਛੀ ਨੂੰ ਬੋਲਦੀ ਹੈ ਕਿ ਹੇ ਕੁੰਮਿਆ ਪੁੱਤ, ਜੇ ਸਾਡਾ ਪਰਿਵਾਰ, ਸਤਿਗੁਰੂ ਜੀ ਦਾ ਪਰਿਵਾਰ ਕਿਤੇ ਵੇਖਿਆ ਹੈ ਤੇ ਸਾਨੂੰ ਮਿਲਵਾ ਦੇ ਉਹਨਾਂ ਦੇ ਨਾਲ, ਅਸੀਂ ਆਪਣੇ ਪਰਿਵਾਰ ਦੇ ਨਾਲੋਂ ਵਿਛੜ ਗਏ ਹਾਂ। ਤੇ ਕੁੰਮਾ ਮਾਛੀ ਮਾਂ ਗੁਜਰੀ ਨੂੰ ਆਖਦਾ ਹੈ ਕਿ ਮਾਂ ਗੁਜਰੀ, ਮੈਂ ਆਪ ਜੀ ਨੂੰ ਤੁਹਾਡੇ ਪਰਿਵਾਰ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜ਼ਰੂਰ ਮਿਲਾਵਾਂਗਾ। ਤੇ ਕੁੰਮਾ ਮਾਛੀ ਬਾਹਰ ਜਾਂਦਾ ਹੈ। ਜਦੋਂ ਪਰਿਵਾਰ ਨੂੰ ਵੇਖਦਾ ਜਾਂਦਾ ਹੈ ਤਾਂ ਅੱਗੇ ਕੀ ਹੁੰਦਾ ਹੈ? ਅੱਗੇ ਗੰਗੂ ਮਿਲ ਜਾਂਦਾ ਹੈ, ਗੰਗੂ ਬਾਹਮਣ ਮਿਲ ਜਾਂਦਾ ਹੈ। ਤੇ ਕੁੰਮਾ ਮਾਛੀ ਗੰਗੂ ਬਾਹਮਣ ਨੂੰ ਆਖਦਾ ਹੈ ਕਿ ਤੁਸੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਤੇ ਉਹਨਾਂ ਦਾ ਪਰਿਵਾਰ ਦੇਖਿਆ ਹੈ? ਉਹਨਾਂ ਨੂੰ ਤੁਸੀਂ ਜਾਣਦੇ ਹੋ?
ਤੇ ਗੰਗੂ ਬੋਲਦਾ ਹੈ ਕਿ ਮੈਂ ਤੇ ਸਤਿਗੁਰੂ ਜੀ ਦਾ ਰਸੋਈਆ ਰਿਹਾ ਹਾਂ, ਮੈਂ ਰਸੋਈ ਦੀ ਸੇਵਾ ਕਰਦਾ ਹਾਂ, ਪ੍ਰਸ਼ਾਦਾ ਤਿਆਰ ਕਰਕੇ ਦਿੰਦਾ ਸੀ, ਮੈਂ ਬਹੁਤ ਸੇਵਾ ਕੀਤੀ ਹੈ ਸਤਿਗੁਰੂ ਜੀ ਦੀ, ਮੈਂ ਜਾਣਦਾ ਹਾਂ, ਉਹਨਾਂ ਦੇ ਪਰਿਵਾਰ ਨੂੰ ਵੀ ਜਾਣਦਾ ਹਾਂ। ਤੇ ਕੁੰਮਾ ਮਾਛੀ ਬੋਲਦਾ ਹੈ ਕਿ ਗੰਗੂਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ, ਛੋਟੇ ਸਾਹਿਬਜ਼ਾਦੇ ਅਤੇ ਮਾਂ ਗੁਜਰੀ ਜੋ ਮੇਰੀ ਛਪੜੀ ਦੇ ਵਿੱਚ ਹਨ। ਤੇ ਗੰਗੂ ਬ੍ਰਾਹਮਣ ਕੁੰਮੇ ਮਾਛੀ ਦੇ ਨਾਲ ਛਪੜੀ ਦੇ ਵਿੱਚ ਆ ਜਾਂਦਾ ਹੈ। ਛਪੜੀ ਦੇ ਵਿੱਚ ਆਣ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਂ ਗੁਜਰੀ ਨੂੰ ਮਿਲਦਾ ਹੈ। ਤੇ ਜਦੋਂ ਮਾਂ ਗੁਜਰੀ ਗੰਗੂ ਬ੍ਰਾਹਮਣ ਨੂੰ ਦੇਖਦੀ ਹੈ ਤਾਂ ਮਾਂ ਗੁਜਰੀ ਆਖਦੀ ਹੈ ਕਿ ਹੇ ਗੰਗੂਆ ਪੁੱਤ, ਸਾਡਾ ਪਰਿਵਾਰ ਜੇ ਕਿਤੇ ਵੇਖਿਆ ਹੈ ਤੇ ਸਾਨੂੰ ਸਾਡੇ ਪਰਿਵਾਰ ਦੇ ਨਾਲ ਮਿਲਾ ਦੇ, ਅਸੀਂ ਆਪਣੇ ਪਰਿਵਾਰ ਦੇ ਨਾਲੋਂ ਵਿਛੜ ਗਏ ਹਾਂ। ਤੇ ਗੰਗੂ ਬ੍ਰਾਹਮਣ ਆਖਦਾ ਹੈ, ਮਾਂ ਗੁਜਰੀ, ਤੁਹਾਨੂੰ ਜ਼ਰੂਰ ਤੁਹਾਡੇ ਪਰਿਵਾਰ ਦੇ ਨਾਲ ਮਿਲਵਾ ਦਾਂਗਾ। ਮੈਂ ਸਤਿਗੁਰੂ ਜੀ ਦੀ ਬਹੁਤ ਸੇਵਾ ਕੀਤੀ ਹੈ, ਮੈਂ ਉਹਨਾਂ ਦਾ ਰਸੋਈਆ ਰਿਹਾ ਹਾਂ। ਇੰਨਾ ਚਿਰ ਸੇਵਾ ਕਰਕੇ ਜੇ ਮੈਂ ਅੱਜ ਤੁਹਾਡੇ ਤੇ ਦੁੱਖ ਆਇਆ ਹੈ, ਤੁਸੀਂ ਆਪਣੇ ਪਰਿਵਾਰ ਦੇ ਨਾਲੋਂ ਵਿਛੜੇ ਹੋ, ਤੇ ਜੇ ਮੈਂ ਅੱਜ ਤੁਹਾਨੂੰ ਤੁਹਾਡੇ ਪਰਿਵਾਰ ਦੇ ਨਾਲ ਵੀ ਨਾ ਮਿਲਾਵਾਂ ਤੇ ਮੈਂ ਇੰਨਾ ਚਿਰ ਸੇਵਾ ਕੀਤੀ ਦਾ ਕੀ ਫਾਇਦਾ ਹੈ, ਕੀ ਫਾਇਦਾ ਹੈ? ਤਾਂ ਗੰਗੂ ਬ੍ਰਾਹਮਣ ਇੰਨੀ ਗੱਲ ਜਦੋਂ ਮਾਤਾ ਜੀ ਨੂੰ ਆਖਦਾ ਹੈ, ਮਾਂ ਗੁਜਰੀ ਨੂੰ, ਤੇ ਮਾਂ ਗੁਜਰ ਕੌਰ ਗੰਗੂ ਬ੍ਰਾਹਮਣ ਨੂੰ ਆਖਦੇ ਹਨ ਕਿ ਹੇ ਗੰਗੂਆ ਪੁੱਤ, ਚੱਲ ਸਾਨੂੰ ਸਾਡੇ ਪਰਿਵਾਰ ਦੇ ਨਾਲ ਕਿਤੇ ਮਿਲਾ ਦੇ। ਤਾਂ ਗੰਗੂ ਬ੍ਰਾਹਮਣ ਮਾਂ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਆਪਣੇ ਘਰ ਲੈ ਕੇ ਜਾਂਦਾ ਹੈ। ਤੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਘਰ ਪਹੁੰਚ ਕਰਕੇ ਮਾਂ ਗੁਜਰੀ ਦੇ ਨਾਲ ਜੋ ਸਮਾਂ ਬਤੀਤ ਕਰਦੇ ਹਨ। ਸਮਾਂ ਬਤੀਤ ਕਰਕੇ ਜੋ ਗੰਗੂ ਬ੍ਰਾਹਮਣ ਲਾਲਚ ਦੇ ਵਿੱਚ ਆ ਜਾਂਦਾ ਹੈ ਤੇ ਮਾਂ ਗੁਜਰੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਗ੍ਰਿਫਤਾਰ ਕਰਵਾ ਦਿੰਦਾ ਹੈ, ਕਿਉਂਕਿ ਇੱਕ ਮਾਇਆ ਬਹੁਤ ਵੱਡੀ ਚੀਜ਼ ਹੈ ਜਿਹਦੇ ਵਿੱਚ ਬੰਦਾ ਆਣ ਕੇ ਸਭ ਕੁਝ ਭੁੱਲ ਜਾਂਦਾ ਹੈ। ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ। ਗੰਗੂ ਬ੍ਰਾਹਮਣ ਮਾਇਆ ਦੇ ਲਾਲਚ ਦੇ ਵਿੱਚ ਆਣ ਕੇ ਸਭ ਕੁਝ ਭੁੱਲ ਜਾਂਦਾ ਹੈ, ਕੀਤੀ ਹੋਈ ਸੇਵਾ ਭੁੱਲ ਜਾਂਦਾ ਹੈ ਤੇ ਸਾਹਿਬਜ਼ਾਦਿਆਂ ਨੂੰ ਅਤੇ ਮਾਂ ਗੁਜਰੀ ਨੂੰ ਗ੍ਰਿਫਤਾਰ ਕਰਵਾ ਦਿੰਦਾ ਹੈ।
ਤਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਕੁਰਬਾਨੀ ਦੇ ਲਈ, ਆਪਣੀ ਸਿੱਖੀ ਦੇ ਲਈ ਸਿੱਖ ਕੌਮ ਤੋਂ ਸਭ ਕੁਛ ਵਾਰਤਾ ਹੈ ਸੇਵਕ। ਸੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਆਪਣੇ ਕੋਲ ਕੁਛ ਵੀ ਨਹੀਂ ਰੱਖਿਆ, ਆਪਣੇ ਸਿੱਖਾਂ ਦੇ ਲਈ ਸਭ ਕੁਛ, ਸਾਰਾ ਪਰਿਵਾਰ ਸਭ ਕੁਛ ਵਾਰਤਾ ਹੈ। ਤਾਂ ਆਪਾਂ ਨੂੰ ਵੀ ਚਾਹੀਦਾ ਹੈ ਕਿ ਜਿੰਨਾ ਹੋ ਸਕੇ ਉਹਨਾਂ ਦੀ ਯਾਦ ਦੇ ਵਿੱਚ ਗੁਰਬਾਣੀ ਸਿਮਰਨ, ਸਤਿਗੁਰੂ ਜੀ ਦੀ ਸੇਵਾ, ਇਤਿਹਾਸ ਜਿੰਨਾ ਵੀ ਹੋ ਸਕੇ ਓਨਾ ਹੀ ਕਰਨਾ ਚਾਹੀਦਾ ਹੈ, ਕਿਉਂਕਿ ਜੋ ਅੱਜ ਕੱਲ੍ਹ ਦਾ ਸਮਾਂ ਹੈ, ਬਹੁਤ ਭਿਆਨਕ ਸਮਾਂ ਹੈ, ਕਲਯੁਗ ਦਾ ਸਮਾਂ ਹੈ। ਕਿਉਂਕਿ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ, ਆਪਾਂ ਇੱਕ ਸਿੱਖ ਕੌਮ ਹਾਂ, ਆਪਣੇ ਬੱਚਿਆਂ ਨੂੰ ਦਸਾਂ ਗੁਰੂਆਂ ਦੇ ਨਾਮ ਤੱਕ ਵੀ ਨਹੀਂ ਪਤਾ ਹੈ, ਚਾਰ ਸਾਹਿਬਜ਼ਾਦਿਆਂ ਦੇ ਨਾਮ ਤੱਕ ਵੀ ਨਹੀਂ ਪਤਾ ਹੈ, ਕਿਉਂਕਿ ਕਲਯੁਗ ਦਾ ਸਮਾਂ ਹੈ। ਆਪਾਂ ਸਾਰਾ ਦਿਨ ਫੋਨਾਂ ਤੇ ਲੱਗੇ ਰਹਿੰਦੇ ਹਾਂ। ਜੇ ਕਿਸੇ ਬੱਚੇ ਨੂੰ ਕਿਸੇ ਸਿੰਗਰ ਦਾ ਨਾਮ ਪੁੱਛਣਾ ਹੋਵੇ ਤਾਂ ਉਸੇ ਵੇਲੇ ਦੱਸ ਦਿੰਦੇ ਹਨ। ਤੇ ਜੇ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ ਗੱਲ ਕਰੀਏ, ਇਤਿਹਾਸ ਦੀ ਗੱਲ ਕਰੀਏ, ਤਾਂ ਕੁਛ ਵੀ ਨਹੀਂ ਪਤਾ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨਾ ਵੀ ਹੋ ਸਕੇ ਆਪਣੇ ਬੱਚਿਆਂ ਨੂੰ ਗੁਰੂ ਚਰਨਾਂ ਦੇ ਵਿੱਚ ਲਿਆ ਕੇ ਇਤਿਹਾਸ ਗੁਰਬਾਣੀ ਸਿਮਰਨ ਦੇ ਨਾਲ ਜੋੜਨਾ ਹੈ, ਜੋ ਬੱਚਿਆਂ ਨੂੰ ਇਤਿਹਾਸ ਦੱਸ ਸਕੀਏ, ਕਿਉਂਕਿ ਆਪਣੀ ਸਿੱਖ ਕੌਮ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਹਨ, ਬਹੁਤ ਕੁਰਬਾਨੀਆਂ ਕੀਤੀਆਂ ਹਨ। ਤੇ ਆਪਾਂ ਨੂੰ ਆਪਣੇ ਗੁਰੂਆਂ ਦੇ ਨਾਮ, ਗੁਰੂਆਂ ਦੀ ਕੁਰਬਾਨੀਆਂ ਬਾਰੇ ਪਤਾ ਹੋਣਾ ਚਾਹੀਦਾ ਹੈ। ਸਾਰੀਆਂ ਸੰਗਤਾਂ ਜਿੰਨਾ ਵੀ ਹੋ ਸਕੇ ਆਪਣੇ ਬੱਚਿਆਂ ਨੂੰ ਦੋਨੋਂ ਟਾਈਮ ਗੁਰੂ ਚਰਨਾਂ ਵਿੱਚ ਲਿਆਇਆ ਕਰੋ। ਗੁਰੂ ਚਰਨਾਂ ਵਿੱਚ ਲਿਆ ਕੇ ਸਤਿਗੁਰੂ ਜੀ ਦਾ ਇਤਿਹਾਸ ਗੁਰਬਾਣੀ ਸਿਮਰਨ ਦੇ ਨਾਲ ਜੋੜ ਕੇ ਜੋ ਆਪਣਾ ਆਇਆ ਹੋਇਆ ਜੀਵਨ ਸਫਲ ਬਣਾਉਣਾ ਹੈ, ਕਿਉਂਕਿ ਆਪਣਾ ਜੀਵਨ ਸਫਲ ਤਾਂ ਹੀ ਹੋਏਗਾ ਜੇ ਆਪਾਂ ਸਤਿਗੁਰੂ ਜੀ ਦੀ ਗੁਰਬਾਣੀ ਪੜ੍ਹਾਂਗੇ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਜਿਸ ਤਰ੍ਹਾਂ ਆਪ ਸਾਰੀਆਂ ਸੰਗਤਾਂ ਇੱਕ ਘੰਟਾ ਸਿਮਰਨ ਕਰ ਰਹੇ ਹੋ ਕੁਝ ਦਿਨ ਪਹਿਲਾਂ ਤੋਂ ਲੈ ਕੇ, ਤੇ ਪਤਾ ਨਹੀਂ ਸੰਗਤ ਜੀ ਆਪ ਜੀ ਦੇ ਕਿੰਨੇ ਪਾਪ ਕੱਟੇ ਜਾਣੇ ਹਨ। ਗੁਰਬਾਣੀ ਪੜ੍ਹਨ ਦੇ ਨਾਲ ਮਨ ਪਵਿੱਤਰ ਹੁੰਦਾ ਹੈ, ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਨਾਲ ਨੇਤਰ ਅੱਖਾਂ ਪਵਿੱਤਰ ਹੋ ਜਾਂਦੀਆਂ ਹਨ, ਆਪਣੇ ਕੰਨਾਂ ਦੇ ਨਾਲ ਗੁਰਬਾਣੀ ਸੁਣ ਕੇ ਕੰਨ ਪਵਿੱਤਰ ਹੋ ਜਾਂਦੇ ਹਨ।
ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੋ ਆਪ ਜੀ ਨੇ ਸਾਰੀਆਂ ਸੰਗਤਾਂ ਨੇ ਸਹਿਯੋਗ ਦੇ ਨਾਲ ਜੋ ਗੁਰਬਾਣੀ ਸਿਮਰਨ ਦੇ ਨਾਲ ਜੁੜੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਨੂੰ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ, ਆਪਣੀ ਗੁਰਬਾਣੀ ਦੇ ਨਾਲ ਸੇਵਾ ਸਿਮਰਨ ਦੇ ਨਾਲ ਜੋੜ ਕੇ ਰੱਖਣ। ਆਓ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਹੀ ਗੁਰੂ ਚਰਨਾਂ ਦੇ ਵਿੱਚ ਸਜੇ ਰਹਿਣਾ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।